ਬਿਗ ਬ੍ਰੇਕਿੰਗ ਤੁਹਾਨੂੰ ਦੇਣ ਜਾ ਰਹੇ ਹਾਂ। ਜਲੰਧਰ ਵੈਸਟ ਤੋਂ MLA ਸ਼ੀਤਲ ਅੰਗੂਰਾਲ, ਜਿਸ ਨੇ ਕਿ 2 ਮਹੀਨੇ ਪਹਿਲਾਂ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਸੀ, ਅੱਜ ਅਸਤੀਫਾ ਵਾਪਸ ਲੈਣ ਲਈ ਗਵਰਨਰ ਹਾਊਸ ਪੁੱਜੇ ਨੇ ਤੇ ਉਸ ਤੋਂ ਪਹਿਲਾਂ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਕਿ ਉਸ ਨੂੰ ਕੁਲਤਾਰ ਸੰਧਵਾਂ ਨੇ ਬੁਲਾਇਆ ਸੀ ਤੇ ਆਪਣੇ ਸ਼ੁਭ ਚਿੰਤਕਾਂ ਦੇ ਨਾਲ ਸਲਾਹ ਕਰਨ ਤੋਂ ਬਾਅਦ ਉਹ ਮਹਿਸੂਸ ਕਰਦੇ ਨੇ ਕਿ ਇਹ ਉਪ ਚੋਣ ਲੋਕ ਸਭਾ ਚੋਣ ਦੇ ਨਾਲ ਹੋ ਜਾਂਦੀ ਤਾਂ ਠੀਕ ਸੀ, ਪਰ ਹੁਣ ਜਿਹੜੀ ਉਪ ਚੋਣ ਅਲੱਗ ਤੋਂ ਹੋਵੇਗੀ, ਜਿਸ ਦਾ ਖਰਚਾ ਸਹਿਣ ਕਰਨਾ ਪਵੇਗਾ ਸਰਕਾਰ ਨੂੰ, ਤੇ ਉਹ ਬੋਝ ਨਹੀਂ ਬਣਨਾ ਚਾਹੁੰਦੇ, ਇਸ ਲਈ ਆਪਣਾ ਅਸਤੀਫਾ ਵਾਪਸ ਲੈਂਦੇ ਨੇ। ਇੱਥੇ ਇੱਕ ਹੋਰ ਵੱਡੀ ਜਿਹੜਾ ਘਟਨਾਕ੍ਰਮ ਵਾਪਰਿਆ ਹੈ ਕਿ ਹੁਣੇ-ਹੁਣੇ ਜਿਹੜੀ ਕਿ ਆਲਾ ਮਿਆਰੀ ਸੂਤਰਾਂ ਤੋਂ ਖਬਰ ਮਿਲੀ ਹੈ ਕਿ ਸਰਕਾਰ ਵੱਲੋਂ, ਵਿਧਾਨ ਸਭਾ ਸਪੀਕਰ ਵੱਲੋਂ ਸ਼ੀਤਲ ਅੰਗੂਰਾਲ ਦਾ ਰਿਜ਼ਾਈਨ ਹੈ ਜਿਹੜਾ ਉਹ ਪ੍ਰਵਾਨ ਕਰ ਲਿਆ ਗਿਆ ਹੈ ਅਤੇ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਹੈ ਕਿ ਜਲਦੀ ਹੀ ਜਿਹੜੀ ਹੈ ਉੱਥੇ ਉਪ ਚੋਣ ਕਰਾਈ ਜਾਵੇਗੀ। ਜਲੰਧਰ ਦੀ ਜਿਮਨੀ ਚੋਣ ਲੜਨੀ ਪਏਗੀ ਸ਼ੀਤਲ ਅੰਗੂਰਾਲ ਨੂੰ ਤੇ ਜਿਹੜਾ ਅਸਤੀਫਾ ਦਿੱਤਾ ਸੀ 2 ਮਹੀਨੇ ਪਹਿਲਾਂ, ਅੱਜ ਵਾਪਸ ਲੈਣਾ ਚਾਹੁੰਦਾ ਸੀ, ਉਹ ਅਸਤੀਫਾ ਪੰਜਾਬ ਸਰਕਾਰ ਨੇ ਉਹ ਜਿਹੜਾ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਪ੍ਰਵਾਨ ਕਰ ਲਿਆ ਗਿਆ ਹੈ। ਇਹ ਸਿਆਸੀ ਜਿਹੜੀ ਹੈਗੀ ਜੀ ਪਟਕਣੀ, ਇੱਕ ਦੂਜੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਰਿੰਕੂ ਮੈਂਬਰ ਪਾਰਲੀਮੈਂਟ ਜਿਹੜਾ ਆਮ ਆਦਮੀ ਪਾਰਟੀ ਨੇ ਜਿਤਾਇਆ ਸੀ, ਦੂਸਰੀ ਪਾਰਟੀ ਦੇ ਵਿੱਚੋਂ ਲਿਆ ਕੇ, ਕਾਂਗਰਸ ਪਾਰਟੀ ਦੇ ਵਿੱਚੋਂ ਲਿਆ ਕੇ ਉਪ ਚੋਣ ਦੇ ਵਿੱਚ ਰਿੰਕੂ ਨੂੰ ਮੈਂਬਰ ਪਾਰਲੀਮੈਂਟ ਲੋਕ ਸਭਾ ਬਣਾਇਆ ਸੀ ਜਲੰਧਰ ਤੋਂ, ਤੇ ਫਿਰ ਅਚਾਨਕ ਘਟਨਾਕ੍ਰਮ ਵਾਪਰਦਾ ਹੈ ਕਿ ਰਿੰਕੂ ਅਤੇ ਆਮ ਆਦਮੀ ਪਾਰਟੀ ਦੇ ਜਲੰਧਰ ਵੈਸਟ ਤੋਂ MLA ਸ਼ੀਤਲ ਅੰਗੂਰਾਲ ਦੋਨੋਂ ਹੀ ਜਿਹੜੇ ਨੇ ਜਿਹੜਾ ਆਪਣੀਆਂ ਪਾਰਟੀਆਂ ਛੱਡ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲੈਂਦੇ ਨੇ। ਤੇ ਹੁਣ ਜੇਕਰ ਅਸਤੀਫਾ ਪ੍ਰਵਾਨ ਕਰ ਲੈਂਦਾ, ਜਿਸ ਤਰ੍ਹਾਂ ਕਿ ਸੂਚਨਾ ਮਿਲ ਰਹੀ ਹੈ ਕਿ ਅਸਤੀਫਾ ਪ੍ਰਵਾਨ ਕਰ ਲਿਆ, ਤੇ ਫਿਰ ਬੜੀ ਜਿਹੜੀ ਹੈ ਨਮੋਸ਼ੀ ਵਾਲਾ ਇੱਕ ਜਿਹੜਾ ਸਬੱਬ ਬਣ ਜਾਏਗਾ ਸ਼ੀਤਲ ਅੰਗੂਰਾਲ ਦੇ ਲਈ, ਤੇ ਚੋਣਾਂ ਦੇ ਵਿੱਚ ਉਪ ਚੋਣ ਲੜਨ ਲਈ ਫਿਰ ਜਨਤਾ ਦੀ ਕਚਹਿਰੀ ਵਿੱਚ ਜਾਣਾ ਪਏਗਾ। ਤੇ ਜਨਤਾ ਦੀ ਕਚਹਿਰੀ ਦੇ ਵਿੱਚ ਜਦੋਂ ਜਾਣਗੇ ਸ਼ੀਤਲ ਅੰਗੂਰਾਲ, ਤੇ ਫਿਰ ਲੋਕਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਣਗੀਆਂ ਕਿ ਪਹਿਲਾਂ ਅਸੀਂ ਤੁਹਾਨੂੰ ਜਿਤਾ ਕੇ ਭੇਜਿਆ ਸੀ ਤੇ ਫਿਰ ਤੁਸੀਂ ਕਦੇ ਰਿਜ਼ਾਈਨ ਕਰ ਦਿੰਦੇ ਹੋ, ਕਦੇ ਫਿਰ ਵਾਪਸ ਮੰਗਦੇ ਹੋ ਅਸਤੀਫਾ, ਤੇ ਹੁਣ ਫਿਰ ਜਿਹੜਾ ਜੀ ਵੋਟਾਂ ਮੰਗਣ ਲਈ ਆ ਗਏ ਹੋ। ਅੱਜ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਅਗਲੀ ਚੋਣ ਲੜੋਗੇ, ਤਾਂ ਉਹ ਸਵਾਲਾਂ ਨੂੰ ਟਾਲਦੇ ਨਜ਼ਰੀ ਪਏ। ਤੇ ਇੱਥੇ ਅਸੀਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਕਿ ਸ਼ੀਤਲ ਅੰਗੂਰਾਲ ਦਾ ਰਿਜ਼ਾਈਨ ਜਿਹੜਾ ਸਰਕਾਰ ਵੱਲੋਂ ਪ੍ਰਵਾਨ ਕਰ ਲਿਆ ਗਿਆ।